S T P news ਦੇ ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਮੇਰੇ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੇ ਸਾਡੇ ਅੱਜ ਦੀ ਇਸ ਵਿਸ਼ੇਸ਼ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਹਾਜ਼ਰ ਨੇ ਜਿਹੜੇ ਅੱਜ ਕੱਲ੍ਹ ਯੂਥ ਭਲਾਈ ਦੇ, ਯੁਵਕ ਭਲਾਈ ਦੇ ਡਾਇਰੈਕਟਰ ਵਜੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸੇਵਾ ਨਿਭਾ ਰਹੇ ਨੇ, ਡਾਕਟਰ ਭੀਮਇੰਦਰ ਸਿੰਘ, ਜਿਹੜੇ ਕਿ ਪੰਜਾਬੀ ਡਿਪਾਰਟਮੈਂਟ ਦੇ ਵਿੱਚ ਲੰਮਾ ਸਮਾਂ ਜਿਨ੍ਹਾਂ ਨੇ ਕੰਮ ਕੀਤਾ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਤੇ ਜਿਹੜੇ ਕਿ ਆਪ ਸਾਹਿਤਿਕ ਗਤੀਵਿਧੀਆਂ ਨਾਲ ਸਿੱਧੇ ਸਿੱਧੇ ਤੌਰ 'ਤੇ ਜੁੜੇ ਹੋਏ ਨੇ। ਇੱਕ ਬਹੁਤ ਚੰਗੀ ਸੋਚ ਦੇ ਮਾਲਕ ਨੇ, ਵਿਦਵਾਨ ਨੇ। ਤੇ ਅਕਸਰ ਹੀ ਅਸੀਂ ਗੱਲ ਕਰਦੇ ਹੁੰਦੇ ਹਾਂ, ਜਦੋਂ ਵੀ ਸਾਡਾ ਬਰਨਾਲੇ ਦੇ ਕੋਈ ਸਾਹਿਤਿਕ ਗਤੀ ਗਤੀਵਿਧੀ ਹੋਵੇ ਜਾਂ ਸਾਹਿਤਿਕ ਪ੍ਰੋਗਰਾਮ ਹੋਵੇ, ਤਾਂ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਡਾਕਟਰ ਭੀਮਇੰਦਰ ਹੋਣਾ ਨੂੰ ਯਾਦ ਕੀਤਾ ਜਾਵੇ। ਡਾਕਟਰ ਭੀਮਇੰਦਰ ਹੋਰਾਂ ਦਾ ਲਗਭਗ ਦੋ ਤਿੰਨ ਦਹਾਕਿਆਂ ਤੋਂ ਬਰਨਾਲੇ ਨਾਲ ਕਾਫੀ ਗੂੜ੍ਹਾ ਸੰਬੰਧ ਹੈ। ਇਹ ਆਪ ਵੀ ਖੁਦ ਮਾਲਵੇ ਦੇ ਹਨ ਅਤੇ ਮਾਲਵੇ ਨਾਲ ਇਹਨਾਂ ਨੂੰ ਖਾਸ ਲਗਾਓ ਹੈ, ਅਤੇ ਮਾਲਵਾ ਜਿਹੜਾ ਹੈ ਉਹ ਸਾਹਿਤਿਕ ਧਰਤੀ ਹੈ, ਖਾਸ ਕਰਕੇ ਬਰਨਾਲੇ ਨੂੰ ਅਸੀਂ ਸਾਹਿਤਿਕ ਸਾਹਿਤ ਦਾ ਮੱਕਾ ਕਹਿੰਦੇ ਹਾਂ। ਤਾਂ ਉਹਦੇ ਕਰਕੇ ਡਾਕਟਰ ਭੀਮਇੰਦਰ ਹੋਣਾ ਦਾ ਇੱਥੇ ਆਉਣਾ ਜਾਣਾ ਜਿਹੜਾ ਉਹ ਬਣਿਆ ਰਹਿੰਦਾ ਅਕਸਰ ਸਾਡੇ ਪ੍ਰੋਗਰਾਮਾਂ ਦੇ ਵਿੱਚ। ਅਤੇ ਅੱਜ ਕੱਲ੍ਹ ਇਹ ਸਾਡੇ ਯੁਵਕ ਭਲਾਈ ਦੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਾਇਰੈਕਟਰ ਨੇ, ਅਤੇ ਉਹਦੇ ਕਰਕੇ ਜਿਹੜਾ ਸਾਡਾ ਬਰਨਾਲਾ ਮਲੇਰਕੋਟਲਾ ਜ਼ੋਨ ਦਾ ਜਿਹੜਾ ਸਾਡਾ ਯੁਵਕ ਮੇਲਾ ਹੋ ਰਿਹਾ, ਉਹ ਇਸ ਵਾਰ ਅਸੀਂ ਹੋਸਟ ਕਰ ਰਹੇ ਹਾਂ ਐਸ ਡੀ ਕਾਲਜ ਬਰਨਾਲਾ ਵਾਲੇ। ਅਤੇ ਅੱਜ ਕੱਲ੍ਹ ਕਿਉਂਕਿ ਡਾਕਟਰ ਭੀਮਇੰਦਰ ਹੋਰੇ ਡਾਇਰੈਕਟਰ ਨੇ, ਤਾਂ ਸਾਡੀਆਂ ਖੁਸ਼ੀਆਂ ਜਿਹੜੀਆਂ ਹੋਰ ਵੀ ਚੌਗਣੀਆਂ ਹੋ ਗਈਆਂ ਨੇ। ਅਤੇ ਅੱਜ ਡਾਕਟਰ ਭੀਮਇੰਦਰ ਹੋਰੇ ਇੱਕ ਖਾਸ ਮੀਟਿੰਗ ਲਈ ਸਾਡੇ, ਕਿਉਂਕਿ ਅਸੀਂ ਹੋਸਟ ਕਾਲਜ ਹਾਂ ਐਸ ਡੀ ਕਾਲਜ ਬਰਨਾਲਾ, ਉਹਦੇ ਵਿੱਚ ਆਏ ਹੋਏ ਨੇ ਸਾਡੇ ਕੋਲੇ, ਅਤੇ ਸਾਡੀ ਇੱਕ ਛੋਟੀ ਜਿਹੀ ਅੱਜ ਸਬੱਬ ਬਣ ਗਿਆ ਕਿ ਇਹਨਾਂ ਨਾਲ ਨਿੱਕੀ ਜਿਹੀ ਗੱਲਬਾਤ ਕਰ ਲਈਏ, ਅਤੇ ਇਹ ਸਾਨੂੰ ਬੜਾ ਸਾਡੇ ਲਈ ਆਸ਼ੀਰਵਾਦ ਵੀ ਹੋਵੇਗਾ ਅਤੇ ਸਾਡੇ ਵਿਦਿਆਰਥੀਆਂ ਲਈ ਪ੍ਰੇਰਨਾ ਦਾ ਸਰੋਤ ਵੀ ਹੋਵੇਗਾ। ਡਾਕਟਰ ਭੀਮਇੰਦਰ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਵਿੱਚ ਬਹੁਤ ਬਹੁਤ ਸਵਾਗਤ। Thank you so much.
ਬਹੁਤ ਸ਼ੁਕਰੀਆ, ਮਿਹਰਬਾਨੀ।
ਡਾਕਟਰ ਭੀਮਇੰਦਰ ਜੀ, ਤੁਹਾਡਾ ਸੰਬੰਧ ਮਾਲਵੇ ਨਾਲ ਹੈ ਅਤੇ ਮੈਨੂੰ ਪਤਾ ਹੈ ਕਿਉਂਕਿ ਤੁਹਾਡਾ ਸਾਡੀਆਂ ਗਤੀਵਿਧੀਆਂ ਨਾਲ, ਬਰਨਾਲੇ ਦੀਆਂ ਗਤੀਵਿਧੀਆਂ ਨਾਲ ਖਾਸ ਕਰਕੇ ਵਿਸ਼ੇਸ਼ ਲਗਾਓ ਹੈ, ਅਤੇ ਤੁਸੀਂ ਕੀ ਕਹਿਣਾ ਚਾਹੋਗੇ ਬਰਨਾਲੇ ਬਾਰੇ ਅਤੇ ਇਹਦੀਆਂ ਸਾਹਿਤਿਕ ਗਤੀ ਗਤੀਵਿਧੀਆਂ ਬਾਰੇ? ਸਭ ਤੋਂ ਪਹਿਲਾਂ ਤਾਂ ਮੈਂ ਇੱਕ ਤੁਹਾਡਾ ਨਿੱਜੀ ਜਿਹਾ ਸਵਾਲ ਜਿਹੜਾ ਪੁੱਛੂੰਗੀ।
ਬਿਲਕੁਲ। ਡਾਕਟਰ ਤਰਸਪਾਲ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਆਪਣੇ ਚੰਦ ਸ਼ਬਦ ਕਹਿਣ ਦਾ ਮੌਕਾ ਦਿੱਤਾ। ਔਰ ਐਸ ਡੀ ਕਾਲਜ ਮੇਰੇ ਲਈ ਬਹੁਤ ਹੀ ਮੁਕੱਦਸ ਥਾਂ ਹੈ, ਕਿਉਂਕਿ ਮੈਂ ਸਮਝਦਾ ਕਿ ਜਿਵੇਂ ਤੁਸੀਂ ਮਾਲਵੇ ਦੀ ਗੱਲ ਕੀਤੀ ਹੈ, ਤਾਂ ਮਾਲਵੇ ਦੇ ਵਿੱਚ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਇਸ ਕਾਲਜ ਦਾ ਬਹੁਤ ਵੱਡਾ ਯੋਗਦਾਨ ਹੈ। ਮੇਰਾ ਪਿੰਡ ਬਿਲਕੁਲ ਬਰਨਾਲੇ ਤੋਂ ਕੁਝ ਕਿਲੋਮੀਟਰ ਦੂਰ ਲੌਂਗੋਵਾਲ ਹੈ, ਅਤੇ ਬਰਨਾਲਾ ਸਾਡਾ ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਦਾ ਸੀਗਾ ਤਾਂ ਬਹੁਤ ਹੀ ਸਾਨੂੰ ਲੱਗਦਾ ਸੀਗਾ ਕਿ ਬਿਲਕੁਲ ਸਭ ਤੋਂ ਨੇੜੇ ਬਰਨਾਲਾ ਹੀ ਹੈ। ਸੋ ਅਕਸਰ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ, ਜਿਵੇਂ ਤੁਸੀਂ ਕਿਹਾ, ਚਾਹੇ ਉਹ ਸਾਹਿਤਿਕ ਗਤੀਵਿਧੀਆਂ ਹੋਣ, ਚਾਹੇ ਕੋਈ ਹੋਰ ਕੰਮ ਧੰਦੇ ਹੋਣ, ਸਾਨੂੰ ਬਰਨਾਲੇ ਆਉਣਾ ਹੀ ਪੈਂਦਾ ਸੀਗਾ। ਸੋ ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗਿਆ ਇਸ ਕਾਲਜ ਦੇ ਵਿੱਚ ਆ ਕੇ, ਕਿਉਂਕਿ ਜਦੋਂ ਮੈਂ ਐਜ਼ ਏ ਡਾਇਰੈਕਟਰ ਯੂਥ ਵੈਲਫੇਅਰ ਦਾ ਬਣਿਆ, ਤਾਂ ਮੈਂ ਪਿਛਲਾ ਰਿਕਾਰਡ ਦੇਖ ਰਿਹਾ ਸੀਗਾ, ਤਾਂ ਉਸ ਰਿਕਾਰਡ ਦੇ ਵਿੱਚ ਉੱਨੀ ਸੌ ਤਿਹੱਤਰ ਦਾ ਸਾਨੂੰ ਜਿਹੜਾ ਯੂਥ ਫੈਸਟੀਵਲ ਹੋਇਆ ਉਹਦੀਆਂ ਫੋਟੋਆਂ ਮਿਲੀਆਂ, ਔਰ ਉਹ ਫੋਟੋਆਂ ਮੇਰੇ ਲਈ ਬਹੁਤ ਹੀ ਇੱਕ ਇਤਿਹਾਸਕ ਘਟਨਾ ਸੀ, ਕਿਉਂਕਿ ਉਹ ਸਾਰੇ ਪੁਰਾਣੀਆਂ ਯਾਦਾਂ, ਜਿਹਦੇ ਵਿੱਚ ਸ਼੍ਰੀ ਨਰਪਿੰਦਰ ਰਤਨ ਜੀ, ਜਿਹੜੇ ਕਿ ਬਾਅਦ ਦੇ ਵਿੱਚ ਸਾਡੇ ਵਾਈਸ ਚਾਂਸਲਰ ਵੀ ਬਣੇ, ਉਹਨਾਂ ਦੀਆਂ ਫੋਟੋਆਂ, ਉਹ ਪਹਿਲਾਂ ਸੰਗਰੂਰ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ ਕਿਸੇ ਵੇਲੇ, ਉਦੋਂ ਐਜ਼ ਏ ਚੀਫ ਗੈਸਟ ਇੱਥੇ ਆਏ ਹੋਏ ਸੀਗੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਰਨਾਲੇ ਦੇ ਨਾਲ ਚਾਹੇ ਸਿੱਖਿਆ ਦੀਆਂ ਗਤੀਵਿਧੀਆਂ ਹੋਣ, ਚਾਹੇ ਸਾਹਿਤ ਦੀਆਂ, ਜਿਵੇਂ ਤੁਸੀਂ ਕਿਹਾ ਕਿ ਬਰਨਾਲਾ ਤਾਂ ਸਾਹਿਤ ਦਾ ਮੱਕਾ ਹੈ, ਰਾਮ ਸਰੂਪ ਅਣਖੀ ਓਮ ਪ੍ਰਕਾਸ਼ ਗਾਸੋ, ਇੱਥੋਂ ਤੱਕ ਕਿ ਉਦਾਸੀ ਜੀ ਉਹ ਵੀ ਇਸ ਇਲਾਕੇ ਨਾਲ ਹੀ ਸੰਬੰਧਿਤ ਸੀਗੇ। ਸੋ ਮੇਰੇ ਬਹੁਤ ਸਾਰੇ ਦੋਸਤ ਜਾਂ ਬਹੁਤ ਸਾਰੇ ਰਾਈਟਰ ਜਿਹੜੇ ਨੇ ਉਹ ਇਸ ਇਲਾਕੇ ਨਾਲ ਸੰਬੰਧਿਤ ਨੇ। ਅਕਸਰ ਜਦੋਂ ਵੀ ਸਾਲ 'ਚ ਕੁਝ ਪ੍ਰੋਗਰਾਮ ਤਾਂ ਹਰ ਸਾਲ ਹੁੰਦੇ ਹੀ ਹੁੰਦੇ ਆ, ਔਰ ਮੈਨੂੰ ਇੱਥੇ ਮੌਕਾ ਮਿਲਦਾ ਰਹਿੰਦਾ ਗੱਲਬਾਤ ਕਰਨ ਦਾ। ਸੋ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਤੁਸੀਂ ਬਰਨਾਲੇ ਦੇ ਨਾਲ ਦੁਬਾਰਾ ਜੋੜਿਆ ਹੈ, ਔਰ ਉਮੀਦ ਕਰਦੇ ਹਾਂ ਕਿ ਇਹ ਕਾਲਜ ਜਿਹੜਾ ਹੈਗਾ, ਜਿਵੇਂ ਤੁਸੀਂ ਦੱਸਿਆ ਸੀਗਾ ਕਿ ਯੂਥ ਫੈਸਟੀਵਲ ਦੀ ਜ਼ਿੰਮੇਵਾਰੀ ਇਸ ਕਾਲਜ ਦੀ, ਇਸ ਜ਼ੋਨ ਦੀ ਜ਼ਿੰਮੇਵਾਰੀ ਨਿਭਾ ਰਿਹਾ। ਸੋ ਉਮੀਦ ਹੈ ਕਿ ਇਸ ਵਾਰੀ ਦਾ ਜਿਹੜਾ ਯੂਥ ਫੈਸਟੀਵਲ ਹੋਏਗਾ ਬਰਨਾਲੇ ਦਾ, ਉਹ ਇੱਕ ਐਗਜ਼ਾਮਪਲਰੀ ਹੋਏਗਾ, ਇੱਕ ਉਦਾਹਰਨ ਦੇ ਤੌਰ 'ਤੇ ਜਾਣਿਆ ਜਾਏਗਾ। ਸੋ ਸਾਨੂੰ ਇਸ ਕਾਲਜ ਤੋਂ ਪ੍ਰਿੰਸੀਪਲ ਔਰ ਉਹਨਾਂ ਦੇ ਸਾਰੀ ਟੀਮ ਤੋਂ ਬਹੁਤ ਉਮੀਦਾਂ ਨੇ, ਔਰ ਉੱਚ ਪਾਏ ਦਾ ਇੱਕ ਜਿਹੜਾ ਹੈਗਾ ਇਹ ਕੋ ਇਹ ਕਾਲਜ ਔਰ ਇਹ ਯੂਥ ਫੈਸਟੀਵਲ ਹੋਣ ਦੀ ਦੀਆਂ ਸੰਭਾਵਨਾਵਾਂ ਰੱਖਦਾ ਹੈ। ਸੋ ਉਮੀਦ ਹੈ ਕਿ ਬਹੁਤ ਅੱਛਾ ਹੋਏਗਾ ਭਵਿੱਖ ਦੇ ਵਿੱਚ ਵੀ।
ਸ਼ੁਕਰੀਆ ਸਰ। ਡਾਕਟਰ ਸਾਹਿਬ, ਤੁਸੀਂ ਯੂਥ ਫੈਸਟੀਵਲਸ ਦੇ, ਮਤਲਬ ਖਾਸ ਕਰਕੇ ਯੁਵਕ ਭਲਾਈ ਨਾਲ ਜੁੜੇ ਹੋ ਹੁਣ।
ਜੀ,
ਵੈਸੇ ਤਾਂ ਤੁਹਾਡਾ ਲਿਟਰੇਚਰ ਵਾਲਿਆਂ ਦਾ ਜਾਂ ਸਾਹਿਤ ਵਾਲਿਆਂ ਦਾ ਜਾਂ ਲਿਖਣ ਪੜ੍ਹਨ ਵਾਲਿਆਂ ਦਾ ਸੰਬੰਧ ਜਿਹੜਾ ਸਿੱਧੇ ਤੌਰ 'ਤੇ ਸਾਹਿਤ ਜਾਂ ਯੁਵਕ ਗਤੀ ਗਤੀਵਿਧੀਆਂ ਨਾਲ ਹੁੰਦਾ। ਤੁਸੀਂ ਸਿੱਧੇ ਤੌਰ 'ਤੇ ਹੁਣ ਤੁਹਾਨੂੰ ਡਾਇਰੈਕਟਰ, ਤੁਸੀਂ ਡਾਇਰੈਕਟਰ ਦੇ ਅਹੁਦੇ 'ਤੇ ਆਏ ਹੋ ਅਤੇ ਸਾਡੇ ਲਈ ਇਹ ਬਹੁਤ ਜਿਹੜੀ ਹੈ ਮਾਣ ਵਾਲੀ ਗੱਲ ਹੈ।
ਬਹੁਤ ਸ਼ੁਕਰੀਆ ਜੀ।
ਅਤੇ ਕਿੱਥੋਂ ਤੱਕ ਸਾਡੇ ਜ਼ੋਨਾਂ ਦੀਆਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਜਿਹੜੀਆਂ ਤਿਆਰੀਆਂ ਨੇ, ਉਹ ਸਾਰੇ ਜ਼ੋਨਾਂ ਦੀਆਂ ਤਿਆਰੀਆਂ ਕਿੱਥੋਂ ਕੁ ਤੱਕ ਪਹੁੰਚ ਗਈਆਂ ਨੇ, ਅਸੀਂ ਇਹਦੇ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਸੀਂ ਅਕਸਰ ਦੌਰਾ ਕਰਦੇ ਹੋ ਸਾਰੇ ਜ਼ੋਨਾਂ ਦਾ, ਅਤੇ ਮਤਲਬ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਪਹਿਲੀ ਵਾਰ ਇਹ ਐਜ਼ ਏ ਡਾਇਰੈਕਟਰ ਤੁਸੀਂ ਜਿੱਥੇ ਜਾਂਦੇ ਹੋ ਵੀ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ, ਕਿਉਂਕਿ ਯੂ ਯੁਵਕ ਗਤੀਵਿਧੀਆਂ ਦਾ ਸਿੱਧਾ ਸੰਬੰਧ ਸਾਡੇ ਯੂਥ ਨਾਲ ਹੈ ਅਤੇ ਯੂਥ ਉਹ ਹੈ ਜਿਹੜਾ ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਜਿਹੋ ਜਿਹਾ ਸਾਡਾ ਦੌਰ ਚੱਲ ਰਿਹਾ, ਜਿਹੋ ਜਿਹਾ ਵਰਤਮਾਨ ਦੌਰ ਜਿਹੜਾ ਹੈ, ਬੜਾ ਕਾਲਾ ਦੌਰ ਆ ਸਾਡੇ ਯੂਥ ਲਈ, ਅਤੇ ਅਸੀਂ ਇਹ ਯੁਵਕ ਗਤੀਵਿਧੀਆਂ ਰਾਹੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਕ੍ਰੀਏਟੀਵਿਟੀ ਵਾਲੇ ਪਾਸੇ ਜਾਂ ਅਸੀਂ ਕਲਾ ਨਾਲ ਜੋੜੀਏ ਕਿਸੇ ਤਰੀਕੇ ਨਾਲ, ਤਾਂ ਯੁਵਕ ਮੇਲਾ ਸਭ ਤੋਂ ਬਿਹਤਰ ਸਾਧਨ ਹੈ।
ਬਿਲਕੁਲ।
ਤੁਸੀਂ ਕੀ ਮਹਿਸੂਸ ਕਰਦੇ ਹੋ ਅਤੇ ਤੁਸੀਂ ਵੱਖ ਵੱਖ ਜ਼ੋਨਾਂ ਜਾਂਦੇ ਹੋ, ਕਿਵੇਂ ਬੱਚੇ ਉਤਸ਼ਾਹ ਨਾਲ ਭਾਗ ਲੈਂਦੇ ਨੇ ਜਾਂ ਕੀ ਕਰਦੇ ਨੇ, ਇਹਦੇ ਬਾਰੇ ਸਾਨੂੰ ਦੱਸੋ।
ਦੇਖੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਛੇ ਜ਼ੋਨ ਨੇ ਔਰ ਲਗਭਗ ਸਾਰੀਆਂ ਜ਼ੋਨਾਂ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਪਿਛਲੇ ਦਿਨਾਂ ਦੇ ਵਿੱਚ। ਔਰ ਜਦੋਂ ਅਸੀਂ ਉਤਸ਼ਾਹ ਦੀ ਗੱਲ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਉਤਸ਼ਾਹ ਕਾਲਜਾਂ ਦੇ ਪ੍ਰਿੰਸੀਪਲ ਸਾਹਿਬ ਦੇ ਵਿੱਚ ਔਰ ਉਹਨਾਂ ਦੇ ਕਲਚਰ ਕੋਆਰਡੀਨੇਟਰ ਸਾਹਿਬ ਔਰ ਇੱਥੋਂ ਤੱਕ ਕਿ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਿਵੇਂ ਹੁਣ ਅਸੀਂ ਪਿਛਲੇ ਦਿਨਾਂ ਦੇ ਵਿੱਚ ਮਸਤੂਆਣਾ ਸਾਹਿਬ ਗਏ ਸੀਗੇ, ਉੱਥੇ ਭੰਗੜੇ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਗਿੱਧੇ ਦੀਆਂ, ਉੱਥੇ ਥੀਏਟਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇਸੇ ਤਰ੍ਹਾਂ ਐਸ ਡੀ ਕਾਲਜ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੀਆਂ ਆਈਟਮਾਂ, ਖਾਸ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਸੱਠ ਆਈਟਮਾਂ ਨੇ ਲਗਭਗ, ਔਰ ਸੱਠ ਆਈਟਮਾਂ ਦੇ ਵਿੱਚੋਂ ਬਹੁਤ ਘੱਟ ਕਾਲਜ ਹੁੰਦੇ ਆ ਜਿਹੜੇ ਸੱਠ ਦੀਆਂ ਸੱਠ ਆਈਟਮਾਂ ਦੇ ਵਿੱਚ ਭਾਗ ਲੈਂਦੇ ਆ, ਪਰ ਐਸ ਡੀ ਕਾਲਜ ਵਾਹਿਦ ਇੱਕ ਐਸਾ ਕਾਲਜ ਹੈ ਜਿਹੜੀਆਂ ਸੱਠ ਦੀਆਂ ਸੱਠ ਜਿਹੜੀਆਂ ਆਈਟਮਾਂ ਨੇ ਉਹਦੇ ਵਿੱਚ ਭਾਗ ਲੈ ਰਿਹਾ।
ਜੀ।
ਇੱਕ ਬਹੁਤ ਹੀ ਇੱਕ ਇਸ ਕਾਲਜ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਜੀ
ਸੋ ਮੈਂ ਮਹਿਸੂਸ ਕਰਦਾ ਕਿ ਇਹ ਬਾਕੀ ਕਾਲਜ ਵੀ ਇਸ ਕਾਲਜ ਤੋਂ ਸਿੱਖਣਗੇ ਔਰ ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਹਾਂ ਯੂਨੀਵਰਸਿਟੀ ਵੱਲੋਂ ਕਿ ਸਾਰੀਆਂ ਆਈਟਮਾਂ ਦੇ ਵਿੱਚ ਹਰ ਕਾਲਜ ਬੱਚੇ ਆਪਣੇ ਲੈ ਕੇ ਆਵੇ, ਪਰ ਕਈ ਕਾਲਜ ਦੀਆਂ ਸਟਾਫ ਦੇ ਪੱਖ ਤੋਂ ਹੋਰ ਕਈ ਕਾਰਨਾਂ ਕਰਕੇ ਮਜਬੂਰੀਆਂ ਹੁੰਦੀਆਂ ਨੇ, ਉਹ ਨਹੀਂ ਲਿਆ ਪਾਉਂਦੇ ਇੰਨੇ ਬੱਚੇ। ਪਰ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲਗਭਗ ਸਾਢੇ ਤਿੰਨ ਸੌ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਕਿ ਸਾਰੇ ਅਸੀਂ ਤਾਂ ਚਾਹਾਂਗੇ ਕਿ ਸਾਰੇ ਦੇ ਸਾਰੇ ਜਿਹੜੇ ਕਾਲਜ ਨੇ ਉਹ ਵੱਧ ਤੋਂ ਵੱਧ ਆਈਟਮਾਂ ਦੇ ਵਿੱਚ, ਲਗਭਗ ਸਾਰੀਆਂ ਆਈਟਮਾਂ ਦੇ ਵਿੱਚ ਆਪਣੇ ਵਿਦਿਆਰਥੀ ਲੈ ਕੇ ਆਉਣ। ਸੋ ਜੇਕਰ ਅਸੀਂ ਵਿਦਿਆਰਥੀਆਂ ਨੂੰ ਜਿੰਨਾ ਵੱਧ ਕਲਾਵਾਂ ਦੇ ਨਾਲ ਜੋੜਾਂਗੇ ਔਰ ਮਿਊਜ਼ਿਕ ਦੇ ਨਾਲ ਜੋੜਾਂਗੇ, ਥੀਏਟਰ ਦੇ ਨਾਲ ਜੋੜ ਜੋੜਾਂਗੇ ਔਰ ਖਾਸ ਤੌਰ 'ਤੇ ਗਿੱਧੇ ਭੰਗੜੇ ਦੇ ਨਾਲ ਜੋੜਾਂਗੇ, ਉਨਾ ਹੀ ਜਿਵੇਂ ਤੁਸੀਂ ਕਿਹਾ ਕਿ ਸੰਕਟ ਤੋਂ ਦੂਰ ਹੋ ਪਾਵਾਂਗੇ। ਕਿਉਂਕਿ ਇਸ ਵੇਲੇ ਜਿਹੜਾ ਪ੍ਰੈਸ਼ਰ ਹੈ ਖਾਸ ਤੌਰ 'ਤੇ ਨੌਜਵਾਨਾਂ ਦੇ ਉੱਤੇ, ਉਹ ਮੀਡੀਏ ਦਾ ਔਰ ਖਾਸ ਤੌਰ 'ਤੇ ਜਿਹੜੇ ਫੋਨ ਨੇ ਉਹਨਾਂ ਦਾ, ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਆਪਾਂ ਸਾਡੇ ਬੱਚਿਆਂ ਦੇ ਵਿੱਚ ਦੇਖ ਰਹੇ ਹਾਂ, ਕਿਉਂਕਿ ਉਹਦੇ ਨਾਲ ਉਹ ਬਹੁਤ ਇਨ ਟੱਚ ਨੇ। ਸੋ ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਸਮੱਸਿਆਵਾਂ ਤੋਂ ਇੱਕੋ ਇੱਕ ਰਾਹ ਬਚਦਾ, ਉਹ ਹੈ ਕਿ ਬੱਚਿਆਂ ਨੂੰ ਕਲਾਵਾਂ ਨਾਲ ਜੋੜਨਾ। ਸੋ ਇਹ ਜਿਵੇਂ ਤੁਸੀਂ ਦੱਸਿਆ ਹੈ ਕਿ ਸਭ ਤੋਂ ਵੱਡੀ ਡਿਊਟੀ ਕਾਲਜਸ ਦੀ ਔਰ ਯੂਥ ਫੈਸਟੀਵਲਸ ਦੀ ਬਣਦੀ ਹੈ ਕਿ ਉਹ ਜਿੰਨੇ ਵੱਧ ਤੋਂ ਵੱਧ ਬੱਚਿਆਂ ਨੂੰ ਵੱਖ-ਵੱਖ ਕਲਾਵਾਂ ਨਾਲ ਜੋੜ ਕੇ ਉਹਨਾਂ ਨੂੰ ਇਸ ਫੀਲਡ ਨਾਲ ਜੋੜਨਗੇ ਤਾਂ ਅਸੀਂ ਇਹਨਾਂ ਸੰਕਟਾਂ ਤੋਂ ਬਚ ਸਕਦੇ ਹਾਂ। ਸੋ ਪੂਰੀਆਂ ਸੰਭਾਵਨਾਵਾਂ ਨੇ, ਜਿਵੇਂ ਮਾਲਵਾ ਖੇਤਰ ਦੀ ਤੁਸੀਂ ਗੱਲ ਕੀਤੀ ਸੀਗੀ ਔਰ ਐਸ ਡੀ ਕਾਲਜ ਬਰਨਾਲੇ ਦੇ ਵਿੱਚ ਬਹੁਤ ਸਾਰੇ ਜਿਹੜੇ ਮਾਲਵੇ ਦੇ ਕਾਲਜਸ ਨੇ ਉਹ ਆਉਂਦੇ ਆ।
ਬਿਲਕੁਲ
ਸੋ ਉਮੀਦ ਹੈ ਕਿ ਇਸ ਵਾਰੀ ਪਿਛਲੇ ਸਾਲਾਂ ਦੇ ਨਾਲੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਪਾਰਟੀਸਪੇਟ ਕਰਨਗੇ ਔਰ ਜਿੰਨਾ ਵੱਧ ਪਾਰਟੀਸਪੇਸ਼ਨ ਹੋਏਗੀ ਉਨੀ ਵੱਧ ਇਸ ਸੰਕਟ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ।
ਜੀ।
ਬਿਲਕੁਲ। ਡਾਕਟਰ ਸਾਹਿਬ, ਇੱਕ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਕਲਾ ਕਲਾ ਲਈ ਜਾਂ ਫਿਰ ਕਲਾ ਲੋਕਾਂ ਲਈ, ਇਹਦੇ ਬਾਰੇ ਤੁਹਾਡਾ ਕੀ ਖਿਆਲ?
ਜੀ। ਦੇਖੋ, ਮੇਰਾ ਤਾਂ ਇਹੀ ਹੈ, ਕਿਉਂਕਿ ਤੁਸੀਂ ਸੰਕਟਾਂ ਦੀ ਗੱਲ ਕੀਤੀ ਹੈ ਪਿਛਲੇ ਸਵਾਲ ਦੇ ਵਿੱਚ, ਤਾਂ ਜੇਕਰ ਉਹ ਸੰਕਟਾਂ ਚੋਂ ਨਿਕਲਣਾ ਹੈ ਤਾਂ ਕਲਾ ਨੂੰ ਲੋਕਾਂ ਦੇ ਲਈ, ਸਮਾਜ ਦੇ ਲਈ ਜੁੜਨਾ ਪਏਗਾ।
ਹਮ, ਬਿਲਕੁਲ।
ਜੇਕਰ ਜਿਹੜੀ ਵੀ ਕਲਾ ਸਮਾਜ ਲਈ, ਲੋਕਾਂ ਲਈ ਹੁੰਦੀ ਹੈ, ਉਹ ਸਮਾਜ ਦੀਆਂ ਸਮੱਸਿਆਵਾਂ ਨੂੰ ਪੇਸ਼ ਕਰਦੀ ਹੈ, ਔਰ ਜੇਕਰ ਅਸੀਂ ਸਮੱਸਿਆਵਾਂ ਦੇ ਪੇਸ਼ ਕਰਕੇ ਉਹਨਾਂ ਦੇ ਹੱਲ ਵੱਲ ਵੀ ਆਉਂਦੇ ਹਾਂ, ਤਾਂ ਮੈਨੂੰ ਲਾਜ਼ਮੀ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਕਿ ਕਲਾ ਜਿਹੜੀ ਹੈਗੀ ਆ, ਉਹਦਾ ਇੱਕ ਸਮਾਜਿਕ ਰੋਲ ਹੈ, ਉਹ ਉਹ ਵਧੀਆ ਤਰੀਕੇ ਨਾਲ ਨਿਭਾ ਸਕਦੀ ਹੈ। ਇਸ ਕਰਕੇ ਕਲਾ ਕਲਾ ਤਾਂ ਹੋਣੀ ਚਾਹੀਦੀ ਹੈ, ਮੈਂ ਨਹੀਂ ਕਹਿੰਦਾ ਕਿ ਕਲਾ ਕਲਾ ਤੋਂ ਅਧੂਰੀ ਰਵੇ, ਪਰ ਜੇਕਰ ਕਲਾ ਦੇ ਰਾਹੀਂ ਅਸੀਂ ਸੱਚ ਦੀ ਪੇਸ਼ਕਾਰੀ ਕਰਾਂਗੇ, ਜੇਕਰ ਆਪਾਂ ਕਹੀਏ ਕਿ ਕਲਾ ਦਾ ਮਕਸਦ ਸੱਚ ਨੂੰ ਅੱਗੇ ਲਿਆਉਣਾ ਹੈ, ਸੱਚਾਈ ਨੂੰ ਅੱਗੇ ਲਿਆਉਣਾ ਹੈ, ਔਰ ਕਲਾਕਾਰ ਕੋਲੇ ਸੱਚ ਕਹਿਣ ਦਾ ਤਰੀਕਾ ਹੋਵੇ, ਸੱਚ ਕਹਿਣ ਦਾ ਉਹਦੇ ਕੋਲ ਹਿੰਮਤ ਹੋਵੇ, ਸੱਚ ਕਹਿਣ ਦੀ ਜਿਹੜੀ ਹੈਗੀ ਹੈ ਕਦੋਂ ਕਿਹਾ ਜਾਣਾ ਉਹਦਾ ਟਾਈਮਿੰਗ ਹੋਵੇ ਉਹਦੀ। ਸੋ ਕਹਿਣ ਦਾ ਮਤਲਬ ਇਹੀ ਹੈ, ਇਹ ਸਾਰੀਆਂ ਚੀਜ਼ਾਂ ਵੱਖ-ਵੱਖ ਕਲਾਵਾਂ ਦੇ ਰਾਹੀਂ ਕਲਾਕਾਰ ਜਿਹੜਾ ਹੈਗਾ ਉਹ ਕਰ ਸਕਦਾ ਹੈ, ਪਰ ਉਹ ਤਾਂ ਕਰੇਗਾ ਜੇਕਰ ਕਲਾਕਾਰ ਲੋਕਾਂ ਨਾਲ ਔਰ ਸਮਾਜ ਨਾਲ ਜੁੜਿਆ ਹੋਏਗਾ। ਸੋ ਇਸ ਕਰਕੇ ਮੇਰੀ ਤਾਂ ਇਹੀ ਭਾਵਨਾ ਹੈ ਕਿ ਉਹ ਕਲਾਕਾਰ ਜਿਹੜਾ ਹੈਗਾ ਉਹ ਸਮਾਜਿਕ ਔਰ ਜਿੰਨੀਆਂ ਵੀ ਬਾਕੀ ਸਮੱਸਿਆਵਾਂ ਨੇ ਉਹਨਾਂ ਨਾਲ ਜੋੜ ਕੇ ਆਪਣਾ ਇੱਕ ਫਰਜ਼ ਜਿਹੜਾ ਹੈਗਾ ਉਹਦਾ ਸਮਾਜ ਦੇ ਪ੍ਰਤੀ ਉਹ ਪੂਰਾ ਕਰੇ।
ਸਮਾਜ ਦੇ ਪ੍ਰਤੀ। ਡਾਕਟਰ ਸਾਹਿਬ, ਇੱਕ ਅ, ਹੋਰ ਕੁਐਸਚਨ ਹੈਗਾ। ਤੁਸੀਂ ਇਸ ਵਾਰ ਕੁਛ ਜਿਹੜੀਆਂ ਨਵੀਆਂ ਆਈਟਮਾਂ ਨੇ ਸਾਡੇ ਉਹਦੇ ਵਿੱਚ ਅ, ਸਾਨੂੰ ਲੈ ਕੇ ਆ ਰਹੇ ਹੋ, ਜਾਣੂ ਕਰਵਾ ਰਹੇ ਹੋ।
ਜੀ। ਜੀ।
ਇੱਕ ਤਾਂ ਥੀ- ਕੁਛ ਥੀਏਟਰ ਨਾਲ ਜੁੜੀਆਂ ਹੋਈਆਂ ਨੇ, ਕੁਛ ਉਹ ਆਪਣੇ ਮਿਊਜ਼ਿਕ ਦੀਆਂ, ਸੰਗੀਤ ਦੀਆਂ ਆਈਟਮਾਂ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ।
ਅਤੇ ਉਹਨਾਂ ਨੂੰ ਵੈਸੇ ਅਸੀਂ ਵੀ ਸਮਝ ਗਏ ਇਸ ਚੀਜ਼ ਨੂੰ ਕਿ ਇਹ ਚੀਜ਼ਾਂ ਪਹਿਲਾਂ ਬਹੁਤ ਸਾਲ ਪਹਿਲਾਂ ਹੋ ਜਾਣੀ ਚਾਹੀਦੀਆਂ ਸੀ।
ਜੀ।
ਤੁਸੀਂ ਇਹਨਾਂ ਨਵੀਆਂ ਆਈਟਮਾਂ ਨੂੰ ਇੰਟਰੋਡਿਊਸ ਕਰਨ ਬਾਰੇ ਕਿਵੇਂ ਸੋਚਿਆ? ਮਤਲਬ ਤੁਸੀਂ ਅਕਸਰ ਤੁਹਾਡੇ ਤੋਂ ਪਹਿਲਾਂ ਵੀ ਸਾਡੇ ਡਾਇਰੈਕਟਰ ਰਹੇ ਬਹੁਤ ਸਾਰੇ, ਅਤੇ ਅਸੀਂ ਕਦੇ ਕਈ ਵਾਰ ਉਹਨਾਂ ਨੂੰ ਸੁਝਾਅ ਵੀ ਦਿੱਤੇ ਸੀ, ਪਰ ਉਹ ਇਸ ਤਰ੍ਹਾਂ ਦੀਆਂ ਮਤਲਬ ਨਹੀਂ ਕਰ ਪਾਏ। ਮਤਲਬ ਤੁਸੀਂ ਇਹ ਕਿਵੇਂ ਲੈਂਦੇ ਹੋ ਇਸ ਚੀਜ਼ ਨੂੰ?
ਮੈਂ ਇਸ ਲਈ ਕੁਝ ਤਾਂ ਜਿਵੇਂ ਕਿਉਂਕਿ ਪੰਜਾਬੀ ਯੂਨੀਵਰਸਿਟੀ ਵਾਹਿਦ ਐਸੀ ਯੂਨੀਵਰਸਿਟੀ ਹੈ ਹਿੰਦੁਸਤਾਨ ਦੀ ਜਿਹੜੀ ਪੰਜਾਬੀ ਭਾਸ਼ਾ ਨਾਲ ਜੁੜੀ ਹੋਈ ਹੈ।
ਬਿਲਕੁਲ।
ਇਸ ਕਰਕੇ ਪੰਜਾਬੀ ਭਾਸ਼ਾ ਦੀ ਡਿਵੈਲਪਮੈਂਟ, ਪੰਜਾਬੀ ਭਾਸ਼ਾ ਦੀ ਤਰੱਕੀ ਕਰਨੀ ਇਹਦੀ ਇੱਕ ਵੱਡੀ ਜ਼ਿੰਮੇਵਾਰੀ ਹੈ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਵੇਂ ਤੁਸੀਂ ਕਿਹਾ ਹੈ ਕਿ ਅਸੀਂ ਇਸ ਵਾਰੀ ਇੱਕ ਨਵੀਂ ਆਈਟਮ ਜਿਹਨੂੰ ਮੁਹਾਵਰੇਦਾਰ ਭਾਸ਼ਾ ਕਹਿੰਦੇ ਹਾਂ, ਔਰ ਉਹਦੇ ਵਿੱਚ ਅਸੀਂ ਬੱਚਿਆਂ ਦੇ ਵਿੱਚ ਮੁਹਾਵਰੇਦਾਰ, ਕਿਉਂਕਿ ਮੁਹਾਵਰੇ ਖਤਮ ਹੁੰਦੇ ਜਾ ਰਹੇ ਹੈ, ਅਖਾਣ ਖਤਮ ਹੁੰਦੇ ਜਾ ਰਹੇ ਹੈ, ਕਿ ਉਹ ਅਖਾਣ ਅਤੇ ਮੁਹਾਵਰੇ ਕਿੱਥੇ ਵਰਤੇ ਜਾਂਦੇ ਸੀਗੇ, ਉਹਦੀ ਜਿਹੜੀ ਡਾਇਲੋਗ ਹੈ, ਉਹ ਉਹਦੀ ਵਾਰਤਾਲਾਪ ਹੈ, ਉਹ ਅਸੀਂ ਇੱਕ ਨਵੀਂ ਆਈਟਮ ਇਸ ਵਾਰੀ ਸ਼ੁਰੂ ਕਰਨ ਜਾ ਰਹੇ ਹਾਂ।
ਬਿਲਕੁਲ। ਬਿਲਕੁਲ।
ਇਸ ਤੋਂ ਇਲਾਵਾ ਉਚ ਗੀਤ ਦਾ ਉਚਾਰਨ, ਅਤੇ ਪਹਿਲਾਂ ਕੀ ਹੁੰਦਾ ਸੀਗਾ ਕਿ ਕਵਿਤਾ ਦਾ ਉਚਾਰਨ ਦੇ ਵਿੱਚ ਕਵਿਤਾ ਦਾ ਤਰੰਨਮ ਵੀ ਪੇਸ਼ ਕੀਤਾ ਜਾਂਦਾ ਸੀਗਾ ਔਰ ਅਸੀਂ ਉਸ ਨੂੰ ਅਲੱਗ-ਅਲੱਗ ਕੀਤਾ। ਇਸ ਵਾਰੀ ਕਵਿਤਾ ਉਚਾਰਨ ਵੱਖਰਾ ਹੋਏਗਾ, ਜਿਹਦੇ ਵਿੱਚ ਸਿਰਫ ਉਚਾਰਨ ਨਹੀਂ ਹੋਏ ਉਚਾਰਨ ਹੀ ਹੋਏਗਾ, ਇਸ ਤੋਂ ਇਲਾਵਾ ਸਾਹਿਤਕ ਗੀਤਕਾਰੀ ਵੀ ਹੋਏਗੀ। ਜਿਵੇਂ ਸਾਹਿਤਕ, ਹਾਂ, ਉਹ ਸਿਰਫ ਉਹਦਾ ਤਰੰਨਮ ਦੇ ਵਿੱਚ ਹੀ ਹੋਏਗੀ।
ਜਿਹਦੇ ਵਿੱਚ ਤਰੰਨੁਮ 'ਚ ਪੇਸ਼ ਕੀਤਾ ਜਾ ਸਕਦਾ। ਠੀਕ ਹੈ, ਠੀਕ ਹੈ।
ਸੋ ਇਹ ਇਹ ਵੀ ਅਸੀਂ ਇੱਕ ਵੱਖਰਾ ਸਟੈਪ ਲੈ ਰਹੇ ਹਾਂ ਔਰ ਇਸੇ ਤਰ੍ਹਾਂ ਅਸੀਂ ਮਹਿੰਦੀ ਦੀ ਜਿਹੜੀ ਆਈਟਮ ਹੈ ਉਹ ਵੀ ਸ਼ਾਮਲ ਕੀਤੀ ਹੈ।
ਇਹ ਵਧੀਆ ਸਟੈਪ ਹੈ ਜੀ। ਹਾਂ, ਬਿਲਕੁਲ।
ਸੋ ਕੁਝ ਆਈਟਮਾਂ ਜਿਵੇਂ ਤੁਸੀਂ ਦੱਸਿਆ ਹੈ, ਇਸ ਵਾਰੀ ਅਸੀਂ ਨਵੀਆਂ ਪੇਸ਼ ਕਰ ਰਹੇ ਹਾਂ।
ਵੈਸੇ ਡਾਕਟਰ ਸਾਹਿਬ, ਤੁਸੀਂ ਪਹਿਲਾਂ ਹੀ ਦੱਸ ਚੁੱਕੇ, ਕਿਉਂਕਿ ਵਰਤਮਾਨ ਦੌਰ ਅਜਿਹਾ ਦੌਰ ਹੈ, ਯੂਥ ਦੇ ਲਈ ਖਾਸ ਕਰਕੇ ਬੜੀਆਂ ਸਮੱਸਿਆਵਾਂ ਦਾ ਦੌਰ ਹੈ, ਪੇਰੈਂਟਸ ਲਈ, ਮਾਪਿਆਂ ਲਈ ਬੜਾ ਮਤਲਬ ਔਖਾ ਦੌਰ ਹੁੰਦਾ ਜਦੋਂ ਕਿਸ਼ੋਰ ਅਵਸਥਾ 'ਚ ਹੁੰਦੇ ਸਾਡੇ ਬੱਚੇ, ਜਦੋਂ ਕਾਲਜ ਪੜ੍ਹਦੇ ਆ, ਯੂਨੀਵਰਸਿਟੀ ਪੜ੍ਹਦੇ ਨੇ, ਵੀ ਉਹ ਕਿੱਧਰ ਨੂੰ ਉਹਨਾਂ ਨੂੰ ਸੇਧ ਮਿਲੇਗੀ, ਕੌਣ ਉਹਨਾਂ ਨੂੰ ਸੇਧ ਦੇਵੇਗਾ।
ਜੀ ਬਿਲਕੁਲ
ਤਾਂ ਇਸ ਦੌਰ ਦੇ ਵਿੱਚ ਮਤਲਬ ਤੁਸੀਂ ਕਿਉਂਕਿ ਦੇਖ ਹੀ ਰਹੇ ਹੋ ਕਿ ਸਾਡੇ ਵਿਦਿਆਰਥੀਆਂ ਦੀ, ਕਿਉਂਕਿ ਸਾਨੂੰ ਵੀ ਮਹਿਸੂਸ ਹੁੰਦਾ, ਕਿਉਂਕਿ ਬਤੌਰ ਅਧਿਆਪਕ ਮੈਂ ਵੀ ਮਹਿਸੂਸ ਕਰਦੀ ਹਾਂ ਕਿ ਸਾਡੇ ਜਿਹੜੇ ਵਿਦਿਆਰਥੀ ਆ ਉਹ ਸਾਡੀਆਂ ਆਈਟਮਾਂ ਵਿੱਚ ਹਿ ਹਿੱਸਾ ਲੈਣ ਤੋਂ ਸੰਕੋਚ ਕਰਦੇ ਨੇ, ਦੂਰ ਭੱਜਦੇ ਨੇ।
ਜੀ
ਅਸੀਂ ਉਹਨੂੰ ਬੜੀ ਬੜੀ ਮੋਟੀਵੇਸ਼ਨ ਨਾਲ, ਬੜੇ ਤਰੀਕੇ ਨਾਲ ਉਹਨਾਂ ਨੂੰ ਆਪਣੀ ਆਈਟਮਾਂ ਦੇ ਵਿੱਚ ਅਸੀਂ ਸ਼ਾਮਲ ਕਰਦੇ ਹਾਂ। ਅਤੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਯੁਵਕ ਮੇਲੇ ਜਿਹੜੇ ਨੇ ਇਹ ਕਿਸ ਹੱਦ ਤੱਕ ਕਾਮਯਾਬ ਹੋ ਰਹੇ ਨੇ ਸਾਡੇ ਵਿਦਿਆਰਥੀਆਂ ਲਈ, ਜਾਂ ਕਿ ਉਹਨਾਂ ਨੂੰ ਕਿਹੋ ਜਿਹੀਆਂ ਕੋਸ਼ਿਸ਼ਾਂ ਸਾਡੇ ਅਧਿਆਪਕਾਂ ਨੂੰ ਹੋਰ ਕਰਨੀਆਂ ਚਾਹੀਦੀਆਂ ਨੇ ਕਿ ਉਹ ਕਲਾ ਨਾਲ ਜੁੜ ਸਕਣ, ਸਾਡੇ ਯੁਵਕ ਗਤੀਵਿਧੀਆਂ ਨਾਲ ਜੁੜ ਸਕਣ, ਤਾਂ ਕਿ ਉਹਨਾਂ ਦਾ ਜਿਹੜਾ ਕਰੈਕਟਰ ਹੈ, ਚਰਿੱਤਰ ਹੈ, ਚਰਿੱਤਰ ਨਿਰਮਾਣ ਹੈ ਜਿਹੜਾ, ਉਹ ਸਮਾਜ ਭਲਾਈ ਲਈ ਹੋ ਸਕੇ?
ਬਿਲਕੁਲ। ਦੇਖੋ, ਜੇ ਅਸੀਂ ਪਿਛਲਾ ਇਤਿਹਾਸ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਵਿੱਚ ਬਹੁਤ ਵੱਡੇ ਚਿਹਰੇ ਨੇ, ਬਹੁਤ ਵੱਡੇ ਕਲਾਕਾਰ ਨੇ ਜਿਹੜੇ ਇਹਨਾਂ ਯੂਥ ਫੈਸਟੀਵਲ ਦੇ ਵਿੱਚੋਂ ਬਾਹਰ ਨਿਕਲੇ ਨੇ। ਔਰ ਖਾਸ ਤੌਰ 'ਤੇ ਚਾਹੇ ਉਹ ਪੰਜਾਬੀ ਫਿਲਮ ਲਾਈਨ ਹੈ, ਚਾਹੇ ਪੰਜਾਬੀ ਗੀਤਕਾਰੀ ਹੈ, ਪੰਜਾਬੀ ਸਾਹਿਤਕ ਗੀਤਕਾਰੀ ਹੈ ਜਾਂ ਥੀਏਟਰ ਹੈ ਜਾਂ ਹੋਰ ਵੀ ਕੋਈ ਵੀ ਫੀਲਡ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਯੂਥ ਫੈਸਟੀਵਲਾਂ ਦੇ ਵਿੱਚੋਂ ਨਿਕਲੇ ਹੋਏ ਕਲਾਕਾਰ ਅੱਜ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟ ਰਹੇ ਨੇ। ਸੋ ਕੋਈ ਕਾਰਨ ਨਹੀਂ ਹੈ ਕਿ ਇਹ ਇਹਨਾਂ ਯੂਥ ਫੈਸਟੀਵਲਾਂ ਦਾ ਜੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਬਹੁਤ ਵੱਡਾ ਯੋਗਦਾਨ ਪਹਿਲਾਂ ਵੀ ਸੀਗਾ, ਅੱਜ ਵੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ। ਸੋ ਹੁਣ ਵੱਡੀ ਗੱਲ ਇਹ ਹੈ ਕਿ ਅਧਿਆਪਕਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆਉਂਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਬੱਚੇ ਸੰਗਾਊ ਸੁਭਾਅ ਦੇ ਹੁੰਦੇ ਹੈ ਜਾਂ ਪਾਰਟ ਨਹੀਂ ਲੈਣਾ ਚਾਹੁੰਦੇ ਜਾਂ ਫੋਨਾਂ ਫੋਨ ਦੇ ਵਿੱਚ ਰੁੱਝੇ ਹੋਣ ਕਰਕੇ ਉਹ ਉਹਨਾਂ ਦਾ ਰੁਝਾਨ ਉਸ ਤਰ੍ਹਾਂ ਦਾ ਨਹੀਂ ਬਣਿਆ, ਤਾਂ ਉਹਨਾਂ ਨੂੰ ਇੱਦਾਂ ਦੇ ਸੰਕਟਾਂ 'ਚੋਂ ਕੱਢ ਕੇ ਸਟੇਜ ਦੇਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਸ ਵਾਰੀ ਮੈਂ ਕਹਿ ਮੈਨੂੰ ਲੱਗਦਾ ਹੈ ਕਿ ਪਿਛਲੇ ਸਾਲ ਨਾਲੋਂ ਜ਼ਰੂਰ ਜੇ ਮੋਟੀਵੇਸ਼ਨ ਮਿਲੇਗੀ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਤਾਂ ਲਾਜ਼ਮੀ ਤੌਰ 'ਤੇ ਵੱਧ ਤੋਂ ਵੱਧ ਉਹ ਪਾਰਟੀਸਪੇਟ ਕਰਨਗੇ ਔਰ ਵੱਖ-ਵੱਖ ਕਲਾਵਾਂ ਨਾਲ ਜੁੜਨਗੇ, ਔਰ ਉਹਦੇ ਵਿੱਚ ਤੁਹਾਡੇ ਵਰਗੇ ਟੀਚਰ ਸਾਹਿਬਾਨ ਦਾ ਜਿਹੜਾ ਰੋਲ ਹੈ, ਉਹ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰ ਸਕਦਾ ਹੈ। ਸੋ ਸਾਡੀ ਉਮੀਦ ਹੈ, ਮੈਂ ਸਾਰੇ ਅਧਿਆਪਕ ਸਾਹਿਬਾਨ ਨੂੰ, ਪ੍ਰਿੰਸੀਪਲ ਸਾਹਿਬਾਨ ਨੂੰ ਔਰ ਖਾਸ ਤੌਰ 'ਤੇ ਜਿਹੜੇ ਕਲਚਰ ਕੋਆਰਡੀਨੇਟਰ ਨੇ ਵੱਖ-ਵੱਖ ਕਾਲਜਾਂ ਦੇ, ਉਹਨਾਂ ਨੂੰ ਬੇਨਤੀ ਤੁਹਾਡੇ ਇਸ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਕਿ ਉਹ ਜ਼ਰੂਰ ਆਪਣੇ ਆਪਣੇ ਜਿਹੜੇ ਵੀ ਬੱਚੇ ਉਹਨਾਂ ਦੇ ਨਾਲ ਲਿੰਕ ਨੇ, ਜਿਹੜੇ ਜਿਹੜੇ ਕਲਾਸਿਸ ਉਹ ਪੜ੍ਹਾ ਰਹੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਉਤਸ਼ਾਹਤ ਕਰਨ, ਮੋਟੀਵੇਟ ਕਰਨ, ਤਾਂ ਕਿ ਉਹ ਬੱਚੇ ਜਿਹੜੇ ਨੇ ਉਹਨਾਂ ਸਟੇਜ ਉਹਨਾਂ ਨੂੰ ਮਿਲ ਸਕੇ, ਉਹ ਕਲਾਵਾਂ ਨਾਲ ਜੁੜ ਸਕਣ, ਔਰ ਇਹ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ। ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ S T P news ਦੇ ਅੱਜ ਸਾਡੇ ਵਿਸ਼ੇਸ਼ ਮਹਿਮਾਨ ਬਣੇ ਇਸ ਪ੍ਰੋਗਰਾਮ ਦੇ, ਤੇ ਕਿਉਂਕਿ ਹੁਣ ਯੁਵਕ ਮੇਲਾ ਨੇੜੇ ਹੈ ਤੇ ਤੁਸੀਂ ਯੁਵਕ ਮੇਲੇ ਦੇ ਡਾਇਰੈਕਟਰ ਹੋ, ਸਿੱਧੇ ਤੌਰ 'ਤੇ ਸਾਡੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਖਾਸ ਕਰਕੇ ਯੁਵਕ ਗਤੀਵਿਧੀਆਂ ਦੀਆਂ, ਉਹ ਸਾਡੇ ਨਾਲ ਤੁਸੀਂ ਸ- ਦ- ਸਾਡੇ ਨਾਲ ਸਾਂਝੀਆਂ ਕੀਤੀਆਂ, ਸਾਨੂੰ ਸੇਧ ਪ੍ਰਦਾਨ ਕੀਤੀ, ਸਾਡੇ ਵਿਦਿਆਰਥੀਆਂ ਲਈ ਪ੍ਰੇਰਨਾ ਸਰੋਤ ਹੋ ਤੁਸੀਂ, ਤੇ ਮੈਂ ਤੁਹਾਡਾ ਇੱਕ ਵਾਰ ਤੋਂ ਫੇਰ ਸਵਾਗਤ ਵੀ ਕਰਦੀ ਹਾਂ ਤੇ ਤੁਹਾਨੂੰ ਧੰਨਵਾਦ ਵੀ ਕਹਿੰਦੀ ਹਾਂ। Thank you so much.